ਸੀ ਆਪਾਂ? ਮਮਲੀਪੁਰ। ਵਿਜੇ ਭਾਜੀ, ਇਹ ਬੰਦਾ ਕੱਲ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚਿਆ ਸੀ ਤੇ ਅੱਜ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚਾ। ਜ਼ੋਰਦਾਰ ਤਾੜੀਆਂ SHONKI PHULEWAL ਸਾਹਿਬ ਦੇ ਨਾਂ ਤੇ। ਬਹੁਤ ਅੱਛਾ ਭਰਾ ਆ ਸਾਡਾ, ਸੁਭਾਅ ਬਹੁਤ ਅੱਛਾ ਇਹਨਾਂ ਦਾ। ਇਹ ਆਪ ਵੀ ਗਾ ਲੈਂਦੇ, ਮੈਨੂੰ ਪਤਾ ਲੱਗਾ ਸੀ ਥੋੜਾ ਜਿਹਾ, ਹਨਾ? ਨਹੀਂ ਲੱਗਾ ਮੈਨੂੰ ਥੋੜਾ ਜਿਹਾ ਪਤਾ। ਚਲੋ ਮਾਤਾ ਰਾਣੀ ਕਿਰਪਾ ਕਰੇ। ਇਹ ਬਹੁਤ ਅੱਛੇ ਨੇਚਰ ਦੇ ਭਰਾ ਨੇ। ਇਹ ਵੀ ਸ਼ੌਂਕੀ ਤੇ ਇਹ ਵੀ ਸ਼ੌਂਕੀ। ਉਹ ਦੋਨੇ ਸਲਾਹ ਤਾਂ ਨਹੀਂ ਕਰ ਲੈਂਦੇ ਇੱਕ ਦੂਜੇ ਨਾਲ? ਫਿਰ ਦੋਨੇ ਹੀ ਆ ਜਾਇਆ ਕਰੋ। ਹੈਂ, ਆ ਇਹਨੂੰ ਅੱਧਾ ਘੰਟਾ ਪਹਿਲਾਂ ਭੇਜਤਾ, ਤੂੰ ਮੇਰੇ ਨਾਲ ਆ ਗਿਆ। ਕਦੀ ਤੂੰ ਪਹਿਲਾਂ ਚਲਾ ਗਿਆ, ਇਹਨੂੰ ਮੇਰੇ ਨਾਲ ਭੇਜਤਾ। ਚਾਹੀਦਾ ਤਾਂ ਸ਼ੌਂਕੀ ਆ ਨਾ ਸਾਨੂੰ। ਜ਼ੋਰਦਾਰ ਤਾੜੀਆਂ ਵੀ ਐਂਕਰਾਂ ਦੇ ਨਾਂ ਤੇ, ਇਹਨਾਂ ਦੇ ਨਾਂ ਤੇ। ਬੜੀ ਮਿਹਰਬਾਨੀ ਇਹਨਾਂ ਦੀ, ਜਿਹੜੇ ਸਾਨੂੰ ਗਰਮੀ 'ਚ ਮਾਰਦੇ ਆ, ਆਪ ਪੱਖੇ ਥੱਲੇ ਜਾ ਕੇ ਬਹਿ ਜਾਂਦੇ ਆ। ਮਾਏ ਨੀ ਮਾਂ।